ਸੰਗਤ ਜੀ, ਇੱਕ ਲੰਗਰ ਆ ਲੱਗਣਾ ਵਾ 26 ਜੁਲਾਈ ਤੋਂ ਲੱਗ ਕੇ 1 ਅਗਸਤ ਤੱਕ। ਇਸ ਜਗ੍ਹਾ ਦੇ ਉੱਪਰ ਹਰ ਸਾਲ ਲੰਗਰ ਲੱਗਦਾ ਵਾ, ਜੈ ਮਾਂ ਚਿੰਤਪੁਰਨੀ ਲੰਗਰ ਕਮੇਟੀ ਲੁਧਿਆਣਾ ਵੱਲੋਂ। ਦੋਸਤੋ, ਆਪਾਂ ਹੁਸ਼ਿਆਰਪੁਰ ਪਹੁੰਚ ਗਏ ਆ ਤੇ ਆਹ ਸਾਹਮਣੇ ਹੈਗਾ ਮਾਤਾ ਚਿੰਤਪੁਰਨੀ ਚੌਂਕ ਤੇ ਆਪਾਂ ਇੱਥੋਂ ਵੀਡੀਓ ਦੀ ਸ਼ੁਰੂਆਤ ਕਰਨ ਲੱਗੇ ਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਲੰਗਰ ਕਿੱਥੇ ਕਿੱਥੇ ਲੱਗਣੇ ਅੱਗੇ ਜਾ ਕੇ। ਤੇ ਆਹ ਹੈਗਾ ਵਾ ਆਪਣੇ ਦੁਸਹਿਰਾ ਗਰਾਊਂਡ ਆ ਇੱਧਰਲੀ ਸਾਈਡ। ਥੋੜੇ ਦਿਨ ਪਹਿਲਾਂ ਇੱਥੇ ਬਹੁਤ ਜ਼ਿਆਦਾ ਪਾਣੀ ਆਇਆ ਸੀਗਾ ਤੇ ਹੁਣ ਬਿਲਕੁਲ ਸੁੱਕ ਚੁੱਕਿਆ ਵਾ। ਤੇ ਹੁਣ ਆਪਾਂ ਇੱਥੋਂ ਨਿਕਲਦੇ ਆ ਤੇ ਅੱਗੇ ਤੁਹਾਨੂੰ ਆਪਾਂ ਜਾ ਕੇ ਮਿਲਦੇ ਆ। ਜਿਹੜਾ ਮਾਤਾ ਚਿੰਤਪੁਰਨੀ ਚੌਂਕ ਬਣਿਆ ਹੋਇਆ ਵਾ, ਉਸ ਤੋਂ ਅੱਗੇ ਆ ਕੇ 1 ਕਿਲੋਮੀਟਰ ਦੂਰ ਇੱਧਰ ਮੰਦਿਰ ਬਣਿਆ ਹੋਇਆ ਮਾਤਾ ਵੈਸ਼ਨੋ ਦੇਵੀ ਦਾ। ਤੇ ਤੁਸੀਂ ਜਦੋਂ ਮੇਲੇ ਤੇ ਆਓਗੇ ਤੇ ਇੱਥੇ ਵੀ ਦਰਸ਼ਨ ਜ਼ਰੂਰ ਕਰਕੇ ਜਾਇਓ ਤੇ ਬਹੁਤ ਸੋਹਣਾ ਮੰਦਿਰ ਬਣਿਆ ਹੋਇਆ ਵਾ।
ਆ ਭਾਜੀ ਹੁਣਾਂ ਦਾ Song ਆਇਆ YouTube ਤੇ, ਤੇ ਤੁਸੀਂ ਜ਼ਰੂਰ ਸੁਣਿਓ।
ਤੇ ਹੁਣ ਆਪਾਂ ਅੱਗੇ ਨਿਕਲਦੇ ਆਂ ਚੌਹਾਲ ਡੈਮ ਵਾਲੀ ਸਾਈਡ ਨੂੰ।
ਇਸ ਸਥਾਨ ਤੇ ਵੀ ਲੰਗਰ ਲੱਗਣਾ ਵਾ ਮੇਲਿਆਂ ਦੇ ਵਿੱਚ ਤੇ ਤਿਆਰੀ ਚੱਲਦੀ ਪਈ ਆ। ਚੌਹਾਲ ਡੈਮ ਤੋਂ 1 ਕਿਲੋਮੀਟਰ ਪਿੱਛੇ ਆ ਤੇ ਇੱਥੇ ਸ਼ਿਵ ਮੰਦਿਰ ਚੌਹਾਲ, ਉਸ ਜਗ੍ਹਾ ਤੇ ਲੱਗਣਾ ਲੰਗਰ। ਚੌਹਾਲ ਡੈਮ ਤੋਂ 1 ਕਿਲੋਮੀਟਰ ਪਿੱਛੇ ਇਸ ਜਗ੍ਹਾ ਤੇ ਵੀ ਲੰਗਰ ਲੱਗਣਾ ਵਾ 26 ਜੁਲਾਈ ਤੋਂ ਲੱਗ ਕੇ 29 ਜੁਲਾਈ ਤੱਕ। ਤੇ ਇੱਧਰ ਅੰਕਲ ਜੀ ਆ, ਇੱਥੇ ਨਿੰਬੂ ਦੀ ਰੇਹੜੀ ਵੀ ਲਾਉਂਦੇ ਆ। ਤੇ ਜੇ ਤੁਸੀਂ ਇੱਧਰਲੀ ਸਾਈਡ ਆਓਗੇ ਤੇ ਸਕੰਜਵੀ ਪੀ ਕੇ ਜ਼ਰੂਰ ਅੰਕਲ ਜੀ ਕੋਲ ਜਾਇਓ। ਤੇ ਆਹ ਅੰਕਲ ਜੀ ਆ। ਦੋਸਤੋ, ਆਪਾਂ ਫਸਟ ਚੜ੍ਹਾਈ ਤੇ ਪਹੁੰਚ ਗਏ ਆ ਤੇ ਇਸ ਤੋਂ ਅੱਗੇ ਪਹਾੜੀ ਇਲਾਕਾ ਸ਼ੁਰੂ ਹੋ ਜਾਂਦਾ ਵਾ। ਤੇ ਇੱਥੋਂ ਹੁਣ ਆਪਾਂ ਅੱਗੇ ਨਿਕਲਦੇ ਆ। ਤੇ ਇੱਧਰ ਕਰ ਲਓ ਤੁਸੀਂ ਦਰਬਾਰ ਦੇ ਦਰਸ਼ਨ। ਇਹ ਵੀ ਜਗ੍ਹਾ ਬਹੁਤ ਸੋਹਣੀ ਬਣੀ ਹੋਈ ਆ ਅੰਦਰੋਂ। ਤੇ ਮੇਲਿਆਂ ਦੇ ਵਿੱਚ ਇੱਥੇ ਬਹੁਤ ਜ਼ਿਆਦਾ ਰਸ਼ ਹੋਣਾ ਵਾ, ਇੱਥੇ ਬਹੁਤ ਜ਼ਿਆਦਾ ਜਾਮ ਲੱਗਾ ਹੁੰਦਾ ਵਾ। ਪਿਛਲੀ ਵਾਰੀ ਤੇ ਇਸ ਤੋਂ ਅੱਗੇ ਮੇਰੇ ਤੋਂ ਜਾ ਹੀ ਨਹੀਂ ਹੋਇਆ ਸੀਗਾ, ਮੈਨੂੰ ਇੱਥੇ ਵਾਪਸ ਮੁੜਨਾ ਪਿਆ ਸੀਗਾ।
ਦੋਸਤੋ, ਆਪਾਂ ਚੌਹਾਲ ਡੈਮ ਪਹੁੰਚ ਗਏ ਆ ਤੇ ਇੱਧਰਲੀ ਸਾਈਡ ਡੈਮ ਬਣਿਆ ਹੋਇਆ ਵਾ ਤੇ ਗੇਟ ਬੰਦ ਕੀਤਾ ਹੋਇਆ ਵਾ, ਐਂਟਰੀ ਬੰਦ ਕੀਤੀ ਹੋਈ ਆ ਥੱਲੇ ਜਾਣ ਦੀ। ਥੋੜੀ ਥੋੜੀ ਬਾਰਿਸ਼ ਵੀ ਹੋ ਰਹੀ ਆ। ਤੋਂ ਜਦੋਂ ਤੁਸੀਂ ਚੌਹਾਲ ਡੈਮ ਤੋਂ 1 ਕਿਲੋਮੀਟਰ ਅੱਗੇ ਆਓਗੇ ਤੇ ਇੱਧਰਲੀ ਸਾਈਡ ਵੀ ਲੰਗਰ ਲੱਗਣੇ ਆ ਮੇਲਿਆਂ ਦੇ ਵਿੱਚ। ਆ ਦੇਖੋ, ਇੱਥੇ ਬੋਰਡ ਲੱਗੇ ਪਏ ਆ। ਇੱਥੇ ਲੱਗਣਾ ਵਾ 28 ਜੁਲਾਈ ਨੂੰ, ਇੱਕ ਲੱਗਣਾ ਵਾ 25 ਔਰ 26 ਜੁਲਾਈ ਨੂੰ। ਇੱਧਰ ਵੀ ਸੰਗਤ ਦੀ ਤਿਆਰੀ ਚੱਲਦੀ ਪਈ ਆ। ਤੇ ਗਊ ਮਾਤਾ ਵੀ ਬਹੁਤ ਸਾਰੀਆਂ ਵਾ ਖੜੀਆਂ ਪਈਆਂ। ਭਾਜੀ, ਕਿੱਦਣ ਤੋਂ ਹੋਊਗਾ ਲੰਗਰ ਸਟਾਰਟ? ਕੱਲ ਤੋਂ। ਦੋਸਤੋ, ਇਹ ਕੱਲ ਤੋਂ ਹੋਊਗਾ ਲੰਗਰ ਸਟਾਰਟ, ਤਿਆਰੀ ਚੱਲਦੀ ਪਈ ਆ ਹਜੇ। ਇੱਧਰ ਹੈਗਾ 23ਵਾਂ ਵਿਸ਼ਾਲ ਜਾਗਰਣ 9 ਅਗਸਤ ਦਾ ਵਾ ਤੇ ਆਹ ਵਾਲੇ ਸਿੰਗਰ ਆਣੇ ਆ। ਇਹ ਤਾਂ ਮੇਲਿਆਂ ਤੋਂ ਬਾਅਦ ਵਿੱਚ ਵਾ, ਮੇਲੇ ਤੇ ਆ 3 ਤਰੀਕ ਤੱਕ ਹੀ ਆ। ਇੱਧਰਲੀ ਸਾਈਡ ਵੀ ਬੋਰਡ ਲੱਗਾ ਹੋਇਆ ਵਾ, ਇੱਥੇ ਲੱਗਣਾ ਵਾ ਲੰਗਰ 31 ਜੁਲਾਈ ਦਾ, ਆਈਸਕ੍ਰੀਮ ਤੇ ਛੋਲੇ ਭਟੂਰਿਆਂ ਦਾ। ਤੇ ਇੱਥੇ ਵੀ ਬੋਰਡ ਲੱਗੇ ਹੋਏ ਆ, ਤੁਸੀਂ ਪੜ੍ਹ ਸਕਦੇ ਆ। ਇੱਥੇ ਲੱਗਣਾ ਵਾ 26 ਜੁਲਾਈ ਤੋਂ ਲਾ ਕੇ 1 ਅਗਸਤ ਤੱਕ।
ਤੇ ਇੱਕ ਬੋਰਡ ਬਿਲਕੁਲ ਸਾਹਮਣੇ ਲੱਗਾ ਹੋਇਆ ਇੱਧਰ, ਉਹ ਵੀ ਦੱਸਦੇ ਹਾਂ ਆਪਾਂ ਤੁਹਾਨੂੰ।
27 ਜੁਲਾਈ ਤੋਂ ਲੱਗ ਕੇ 1 ਅਗਸਤ ਤੱਕ ਲੱਗਣਾ ਇਹ ਲੰਗਰ।
ਦੋਸਤੋ, ਇੱਧਰ ਵੀ ਬੋਰਡ ਲੱਗਾ ਹੋਇਆ ਵਾ। ਇੱਥੇ ਹੈਗਾ 24, 25, 26, 27 ਜੁਲਾਈ ਦਾ ਤੇ ਥੱਲੇ ਹੈਗਾ ਵਾ 30 ਜੁਲਾਈ ਤੋਂ ਲੈ ਕੇ 2 ਅਗਸਤ ਤੱਕ ਤੇ ਇੱਧਰਲੀ ਸਾਈਡ ਹੈਗਾ ਵਾ 28, 29 ਤਰੀਕ ਦਾ। ਸੰਗਤ ਜੀ, ਆਪਾਂ ਤੁਹਾਨੂੰ ਪਿਛਲੀ ਵੀਡੀਓ ਵਿੱਚ ਵੀ ਦਿਖਾਇਆ ਸੀਗਾ, ਇੱਥੇ 26, 27, 28 ਜੁਲਾਈ ਦਾ ਲੱਗਣਾ ਲੰਗਰ। ਜੈ ਮਾਂ ਸੇਵਾ ਦਲ ਹੁਸ਼ਿਆਰਪੁਰ। ਸੰਗਤ ਜੀ, ਆਹ ਰੋਡ ਹੁਸ਼ਿਆਰਪੁਰੋਂ ਆ ਰਿਹਾ ਵਾ ਤੇ ਇੱਧਰ ਲੰਗਰ ਹਾਲ ਬਣਦਾ ਪਿਆ ਵਾ। ਬੀਬੀ ਸੱਤਿਆ ਦੇਵੀ ਜੀ ਤੇ ਬਾਬਾ ਜੀ ਦਾ ਨਾਮ ਹੈਗਾ ਵਾ ਰੰਗ ਹਰ ਬਾਦਸ਼ਾਹ ਜੀ, ਬੰਗਾ ਕੈਨੇਡਾ ਵਾਲੇ। ਤੇ ਲੰਗਰ ਵੀ ਲੱਗਣਾ ਇੱਥੇ ਮਾਤਾ ਦੇ ਮੇਲਿਆਂ ਤੇ 28, 29, 30 ਜੁਲਾਈ ਦਾ। ਤੇ ਇੱਧਰ ਵੀ ਤਿਆਰੀਆਂ ਚੱਲਦੀਆਂ ਪਈਆਂ ਵਾ। ਇੱਧਰ ਕੰਮ ਚੱਲਦਾ ਪਿਆ ਲੰਗਰ ਹਾਲ ਦਾ। ਇਸ ਜਗ੍ਹਾ ਦੇ ਉੱਪਰ ਹਰ ਸਾਲ ਲੰਗਰ ਲੱਗਦਾ ਵਾ, ਜੈ maa chintpurni langar ਕਮੇਟੀ ਲੁਧਿਆਣਾ ਵੱਲੋਂ। ਤੇ 25 ਜੁਲਾਈ ਨੂੰ ਲੱਗਣਾ ਵਾ ਲੰਗਰ ਇੱਥੇ।
ਮਨੁੱਖ ਕਾਹਲਾ ਪੈ ਜਾਂਦਾ ਹੈ ਕਿ ਮੈਂ ਇਤਨਾ ਨਾਮ ਜਪਿਆ, ਇਤਨੀ ਗੁਰੂ ਘਰ ਵਿੱਚ ਹਾਜ਼ਰੀਆਂ ਭਰੀਆਂ, ਮੇਰਾ ਤਾਂ ਕੁਝ ਬਣਿਆ ਹੀ ਨਹੀਂ। ਆਖਿਆ ਜ਼ਰੂਰ ਬਣੇਗਾ। ਗੁਰੂ ਨਾਨਕ ਦੇ ਦਰ ਤੇ ਤਿਲ ਮਾਤਰ ਵੀ ਜਿਸ ਸੇਵਾ ਕੀਤੀ ਹੈ, ਉਹਨੂੰ ਮਣਾ ਮੂੰਹ ਫਲ ਮਿਲੇ। ਆਖਿਆ ਤੂੰ ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ, ਭਾਉ ਕਰਮ ਕਰ ਜਮਸੀ। ਭਾਵਨਾ ਦਾ ਕਰਮ ਜਦੋਂ ਤੂੰ ਕਰੇਂਗਾ, ਆ ਫਿਰ ਉਸ ਭਾਵਨਾ ਦੇ ਬ੍ਰਿਕਸ਼ ਨੂੰ।
ਆਪਾਂ ਮੰਗੂਵਾਲ ਕੋਲ ਪਹੁੰਚ ਗਏ ਆ ਤੇ ਇੱਥੇ ਲੰਗਰ ਸਟਾਰਟ ਹੋ ਗਿਆ ਵਾ।
ਅੱਖਾਂ ਮੀਟੀਆਂ ਤੇ ਨਾ ਦਰਬਾਰ ਨਾਲ ਚੱਲਿਆ, ਨਾ ਜੁੜਿਆ, ਨਾ ਚੱਲਿਆ।
ਤੇ ਇੱਧਰ ਤੁਸੀਂ ਦੇਖ ਸਕਦੇ ਆ ਲੰਗਰ ਚੱਲਦਾ ਪਿਆ ਵਾ।
ਇਸ ਲਈ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਬਾਬਾ ਮਾਇਆ ਸਾਥ ਨਾ ਕੋਈ,
ਤੇ ਆਪਾਂ ਜਿਹੜਾ ਇੱਥੇ ਪੰਜਾਬ ਵਾਲਿਆਂ ਦਾ ਨਾਕਾ ਲੱਗਦਾ ਵਾ, ਆਪਾਂ ਇੱਥੋਂ ਵਾਪਸੀ ਕਰ ਲੈਣੀ ਆ।
ਇਨ ਮਾਇਆ ਜਗ ਮੋਹੇ, ਬਿਰਲਾ ਬੂਝੇ ਤੋਏ। ਇਸ ਮਾਇਆ ਨੇ ਸਾਰੇ ਜਗਤ ਨੂੰ ਮੋਹਿਆ। ਮਾਇਆ ਸਿਰਫ ਪੈਸੇ ਦਾ ਨਾਮ ਨਹੀਂ, ਮਾਇਆ ਦਾ ਮਤਲਬ ਨਹੀਂ ਭੁਲੇਖਾ।
ਦੋਸਤੋ, ਆਪਾਂ ਮੰਗੂਵਾਲ ਪਹੁੰਚ ਗਏ ਆ ਤੇ ਇੱਥੇ ਵੀ ਇੱਧਰਲੀ ਸਾਈਡ ਵੀ ਲੱਗਣਾ ਵਾ ਆਈਸਕ੍ਰੀਮ ਦਾ ਲੰਗਰ, ਇੱਧਰ ਬੋਰਡ ਲੱਗਾ ਹੋਇਆ ਵਾ। ਤੇ ਆਪਾਂ ਤੁਹਾਨੂੰ ਅਪਡੇਟ ਦੇਣੀ ਸੀਗੀ ਕਿ ਜਿਹੜਾ ਗੰਗਰੇਟ ਨਾਕਾ ਲੱਗਾ ਹੋਇਆ ਵਾ ਤੇ ਉੱਥੇ ਆਨਲਾਈਨ ਚਲਾਨ ਕੱਟਿਆ ਜਾਂਦਾ ਵਾ। ਤੇ ਜੇ ਤੁਸੀਂ ਉੱਧਰਲੀ ਸਾਈਡ ਆਉਣਾ ਵਾ ਮਾਤਾ ਦੇ ਮੇਲਿਆਂ ਤੇ, ਤਾਂ ਹੈਲਮਟ ਦੋਨਾਂ ਨੂੰ ਜ਼ਰੂਰੀ ਆ ਤੇ ਫੇਰ ਹੀ ਤੁਸੀਂ ਆਇਓ। ਤੇ ਜੇ ਤੁਸੀਂ ਉੱਦਾਂ ਆਉਂਦੇ ਆ ਤੇ ਫਿਰ ਤੁਹਾਡੇ ਫੋਨ ਤੇ ਮੈਸੇਜ ਹੀ ਆਉਣਾ ਵਾ ਤੇ ਆਨਲਾਈਨ ਚਲਾਨ ਕੱਟਿਆ ਜਾਣਾ ਤੁਹਾਡਾ। ਤੇ ਮੇਰਾ ਚਲਾਨ ਕੱਟਿਆ ਗਿਆ ਸੀਗਾ ਪਿਛਲੀ ਵਾਰੀ, ਤੇ ਇਸ ਕਰਕੇ ਆਉਣਾ ਵਾ ਤੇ ਆਪਣੇ ਡਾਕੂਮੈਂਟ ਪੂਰੇ ਲੈ ਕੇ ਆਇਓ। ਹਿਮਾਚਲ ਵਿੱਚ ਹੁਣ ਬਹੁਤ ਜ਼ਿਆਦਾ ਬਾਰਿਸ਼ ਹੋਈ ਆ ਤੇ ਗਰੀਨਰੀ ਹੋ ਗਈ ਆ ਬਹੁਤ ਜ਼ਿਆਦਾ। ਤੇ ਇੱਕ ਮੰਥ ਪਹਿਲਾਂ ਬਿਲਕੁਲ ਵੀ ਗਰੀਨਰੀ ਨਹੀਂ ਸੀਗੀ, ਸਾਰੇ ਦਰਖਤ ਸੁੱਕੇ ਪਏ ਸੀਗੇ ਤੇ ਹੁਣ ਗਰੀਨ ਗਰੀਨ ਵਧੀਆ ਲੱਗਦਾ ਪਿਆ ਹਿਮਾਚਲ।